ਗਰਮੀ ਦੇ ਵਿੱਚ ਸਭ ਤੋਂ ਜ਼ਿਆਦਾ ਪੀਤੀ ਜਾਣ ਵਾਲੀ ਠੰਡੀ ਠਾਰ ਗੋਂਦ ਕਤੀਰਾ ਸ਼ਿਕੰਜਵੀ ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਘਰ ਵਿੱਚ ਬਣਦੀ ਹੈ। ਇੱਕ ਚਮਚ ਲਵਾਂਗੇ ਗੋਂਦ ਕਤੀਰੇ ਦਾ, ਪੂਰੀ ਰਾਤ ਲਈ ਭਿਉਂ ਕੇ ਰੱਖ ਦਾਂਗੇ। ਥੋੜਾ ਜਿਹਾ ਲਵਾਂਗੇ ਸੁੱਕਿਆ ਹੋਇਆ ਪੁਦੀਨਾ, 1 ਮਿੰਟ ਲਈ ਰੋਸਟ ਕਰਕੇ ਠੰਡਾ ਹੋਣ ਲਈ ਰੱਖ ਦਾਂਗੇ। ਉਸ ਤੋਂ ਬਾਅਦ ਇੱਕ ਜੱਗ ਵਿੱਚ ਪਾ ਕੇ ਇੱਕ ਚਮਚ ਪਾਵਾਂਗੇ ਭੁੱਜੇ ਹੋਏ ਜੀਰੇ ਦਾ, ਥੋੜਾ ਜਿਹਾ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਪੰਜ ਛੇ ਲੈ ਲਿਓ ਨਿੰਬੂ, ਉਹਨਾਂ ਦਾ ਰਸ ਕੱਢ ਕੇ ਇੱਕ ਸਾਈਡ ਤੇ ਰੱਖ ਲਿਓ। ਫਿਰ ਇੱਕ ਖੁੱਲਾ ਜਿਹਾ ਲੈ ਲਿਓ ਬਾਊਲ, ਵਿੱਚ ਠੰਡਾ ਠਾਰ ਪਾ ਦਿਓ ਪਾਣੀ, ਵਿੱਚ ਪਾ ਦਿਓ ਨਿੰਬੂਆਂ ਦਾ ਰਸ। ਫਿਰ ਬਿਲਕੁਲ ਥੋੜਾ ਜਿਹਾ ਪਾਇਓ ਇਹ ਪੁਦੀਨੇ ਵਾਲਾ ਪਾਊਡਰ, ਯਾਨੀ ਕਿ ਚਮਚ ਦਾ ਚੌਥਾ ਹਿੱਸਾ। ਫਿਰ ਵਿੱਚ ਮਿਕਸ ਕਰ ਦਿਓ ਅੱਧਾ ਚਮਚ ਸੈਂਧੇ ਨਮਕ ਦਾ, ਇਹ ਜ਼ਰੂਰ ਪਾਇਓ, ਟੇਸਟ ਇਹਦੇ ਨਾਲ ਹੀ ਬਹੁਤ ਜ਼ਿਆਦਾ ਵਧੀਆ ਆਉਂਦਾ। ਥੋੜੇ ਜਿਹੇ ਪਾਇਓ ਆਈਸ ਦੇ ਟੁਕੜੇ, ਫਿਰ ਪੁਦੀਨੇ ਦੀਆਂ ਪੱਤੀਆਂ ਨੂੰ ਤੋੜ ਮਰੋੜ ਕੇ ਪਾ ਦਿਓ। 4-5 ਚਮਚ ਪਾਏ ਆਪਾਂ ਮਿਸ਼ਰੀ ਦੇ, ਖੱਟਾ ਮਿੱਠਾ ਤੁਸੀਂ ਆਪਣੀ ਪਸੰਦ ਦਾ ਕਰਿਓ ਤੇ ਇਹਨੂੰ ਟੇਸਟ ਕਰਦੇ ਰਹੋ। ਉਸ ਤੋਂ ਬਾਅਦ ਥੋੜਾ ਜਿਹਾ ਲਵਾਂਗੇ ਗੋਂਦ ਕਤੀਰਾ, 2 ਚਮਚ ਪਾ ਕੇ ਉੱਪਰ ਦੀ ਪਾ ਦਾਂਗੇ ਆਪਾਂ ਸ਼ਿਕੰਜਵੀ। ਮਜ਼ੇਦਾਰ ਸ਼ਿਕੰਜਵੀ ਤਿਆਰ ਹੈ। ਦੂਜਾ ਤਰੀਕਾ ਹੈ, ਥੋੜੀ ਜਿਹੀ ਪਾ ਲਿਓ ਸਕਵੈਸ਼ ਜਾਂ ਰੋਜ਼ ਦਾ ਸਿਰਪ, ਵਿੱਚ ਗੋਂਦ ਕਤੀਰਾ ਪਾ ਕੇ ਸ਼ਿਕੰਜਵੀ ਪਾਇਓ। ਤੀਜੇ ਵਿੱਚ ਥੋੜਾ ਜਿਹਾ ਮਿਲਾ ਦਿਓ ਸੋਡਾ। ਬਹੁਤ ਹੀ ਮਜ਼ੇਦਾਰ ਤਿੰਨ ਤਰ੍ਹਾਂ ਦੀ ਸ਼ਿਕੰਜਵੀ ਬਣਦੀ ਹੈ। ਬਾਕੀ ਨੂੰ ਆਪਾਂ ਬਾਜ਼ਾਰ ਦੀ ਤਰ੍ਹਾਂ ਸਟੋਰ ਕਰ ਲਿਆ, ਜਦੋਂ ਮਰਜ਼ੀ ਪੀਓ। ਧੰਨਵਾਦ।